ट्रैफिक।
हाँ।
हमारे अनुराग जी मोटरसाइकिल चलाते हुए।
क्या हुआ यार?
ये मतलब कि अभी ट्रैफिक लिंक पे चल रही है क्योंकि बॉर्डर के बड़े इशू चल रहे हैं अपने पंजाब हरियाणा में। ਮੈਂ ਸਾਲਾ ਹਿੰਦੀ ਲੱਗ ਗਿਆ ਕਮੈਂਟਰੀ ਕਰਨ ਯਾਰ।
हाँ।
ਤੋ ਅਜੇ ਆਪਾਂ ਹੈਗੇ ਆ ਜੀ ਅੰਬਾਲਾ ਤੇ ਪੰਜਾਬ, ਸੌਰੀ, ਹਰਿਆਣਾ ਤੇ ਪੰਜਾਬ ਦੇ ਬਾਰਡਰ ਤੇ।
हाँ।
ਤੇ ਪੰਜ ਸੱਤ ਮਿੰਟ ਚੋਂ ਟ੍ਰੈਫਿਕ ਕ੍ਰੋਸ ਕਰਕੇ ਆਪਾਂ ਨਿਕਲ ਜਾਣਾ, ਪੰਜਾਬ 'ਚ ਐਂਟਰੀ ਮਾਰ ਦੇਣੀ ਆ। ਆਹੀ ਦਿੱਕਤ ਹੈ। ਤੇ ਆਪਾਂ ਅੱਜ ਕਿੱਥੇ ਜਾ ਰਹੇ ਹਾਂ, ਮੈਂ ਤੁਹਾਨੂੰ ਅੱਗੇ ਜਾ ਕੇ ਦੱਸਾਂਗਾ।
हाँ भाजी।
ਤਰਤਾਲੀ ਬਾਈਕ ਪਾਰਕਿੰਗ 'ਚ ਆਪਾਂ ਪਹੁੰਚ ਗਏ। ਰਸ਼ ਬਾਹਲਾ ਸੀ। ਅੰਬਾਲੇ ਤੋਂ ਤਰਤਾਲੀ ਤੱਕ ਆਉਂਦੇ ਆਉਂਦੇ ਸਾਨੂੰ ਲੱਗ ਗਿਆ ਡੇਢ ਘੰਟਾ। ਤੇ ਹੁਣ
ठीक है भाई, चार बजे चार बजे।
ਵੀਡੀਓ ਦੇਖਦੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਤੇ ਸਮਾਂ ਹੋ ਗਿਆ ਜੀ ਸਾਢੇ ਅੱਠ ਵਜੇ, ਤਰੀਕ ਛੱਬੀ ਫਰਵਰੀ ਦਾ ਮਹੀਨਾ ਦੋ ਹਜ਼ਾਰ ਚੌਵੀ।
एक कोई बस होती है ना तो यहाँ पे मिलेगी, उसके बाद जो आगे बस मिलेगी जिसमें और पत्थर बदलना है वो साथ के साथ वाला।
ਤੇ ਆਪਾਂ ਫਿਰੀ ਜਾਂਦੇ ਆ ਇਸ ਟਾਈਮ ਤਰਤਾਲੀ ਦੇ ਬੱਸ ਸਟੈਂਡ ਤੇ।
ठीक है ना? बाकी डब्बे का मैं बोल देता हूँ, सोनू दे जाएगा घर आके, ठीक है?
ਤੇ ਆਪਾਂ ਇੱਕ ਟਰੈਕ ਕਰਨ ਚੱਲੇ ਆ ਤੇ ਟਰੈਕ ਦਾ ਨਾਮ ਹੈ ਖੀਰ ਗੰਗਾ। ਇੱਥੋਂ ਆਪਾਂ ਫੜਾਂਗੇ ਮਨਾਲੀ ਦੀ ਬੱਸ ਤੇ ਰਸਤੇ 'ਚ ਉਤਰ ਜਾਂਗੇ ਲਾਈਕ ਭੁੰਤਰ। ਭੁੰਤਰ ਫਿਰ ਅੱਗੇ ਜਾ ਕੇ ਦੇਖਦੇ ਆ। ਫਿਲਹਾਲ ਆਪਾਂ ਫੜੀਏ ਬੱਸ, ਬੱਸ 'ਚ ਬਹਿ ਕੇ ਕਰਦੇ ਆ ਗੱਲਬਾਤ। तेईस ਨੰਬਰ ਕਾਊਂਟਰ 'ਤੇ ਆਣੀ ਹੈ ਬੱਸ।
तेईस काउंटर कहाँ है?
ਇਹ ਇੱਕੀ ਬਾਈ ਤੇਈ यही ਹੈ।
यही है तो है, ये तो रहा।
ਤੇਈ ਨੰਬਰ ਕਾਊਂਟਰ ਤੇ ਬੱਸ ਹੈ। I think ਇਹ ਬੱਸ ਲੱਗੀ ਹੋਈ ਹੈ।
पूछो पूछो, बस यही यही लग रही है पालमपुर वाली वही तो।
ਸਮਾਂ ਰਾਤ ਦੇ ਗਿਆਰਾਂ ਵੱਜ ਗਏ ਤੇ ਕੀਰਤਪੁਰ ਸਾਹਿਬ ਦੇ ਆਪਾਂ ਕੋਲ ਖੜੇ ਆ। ਰੋਟੀ ਟੁੱਕ ਖਾਧਾ, ਚਾਹ ਬਣਾਈ ਬਾਈ, ਦੋ ਚਾਹ ਤੇ ਦੋ ਚਾਹ ਲੈਨੇ ਆ, ਰੋਟੀ ਲਈ ਖਾ। ਭਈਆ, ਚਾय ਦੇਣਾ ਦੋ ਯਾਰ। ਚਾਹ ਚੋ ਪੀਵਾਂਗੇ, ਚਾਹ ਪੀ ਕੇ ਫਿਰ ਚੱਲਾਂਗੇ। ਆਪਾਂ ਇਸ ਟਾਈਮ ਖੜੇ ਆ ਜੀ ਭੁੰਤਰ ਤੇ ਟਾਈਮ ਹੋ ਗਿਆ ਦੋ ਵੱਜ ਕੇ ਪੰਤਾਲੀ ਮਿੰਟ ਤੇ ਇੱਥੋਂ ਚਾਲੀ ਕਿਲੋਮੀਟਰ ਦੂਰ ਹੈਗਾ ਜੀ ਮਣੀਕਰਨ ਸਾਹਿਬ ਤੇ ਚਾਲੀ ਕਿਲੋਮੀਟਰ ਦੂਰ ਹੀ ਹੈਗਾ ਇੱਥੋਂ ਮਨਾਲੀ, ਦੋਨੋਂ ਆਪੋਜ਼ਿਟ ਸਾਈਡ। ਤੇ ਆਪਾਂ ਜਾਣਾ ਹੈ ਜੀ ਮਣੀਕਰਨ ਸਾਹਿਬ। ਤੇ ਬੱਸ ਵਾਲੇ ਇੱਥੇ ਟੈਕਸੀ ਵਾਲੇ ਖੜੇ ਨੇ, ਉਹ ਮੰਗਦੇ ਨੇ ਪੰਦਰਾਂ ਸੌ ਰੁਪਈਆ ਤੇ ਆਪਾਂ ਨਹੀਂ ਦੇਣੇ ਪੰਦਰਾਂ ਸੌ ਰੁਪਈਆ, ਆਪਾਂ ਜਾਣਾ ਹੈ ਡੇਢ ਸੌ ਰੁਪਈਏ 'ਚ। ਤੇ ਆਪਾਂ ਬੱਸ ਦੀ ਆਪਾਂ ਬੱਸ ਦੀ ਕਰਾਂਗੇ ਵੇਟ ਤੇ ਇਹ ਠੰਡ 'ਚ ਵਿਚਾਰੇ ਮਰਦੇ ਪਏ ਨੇ।
इनको क्या चाहिए पहले ये बता दो, इनको भी कुछ चाहिए।
ਤੇ ਹੁਣ ਚਾਹ ਚੂ ਦਾ ਵੇਖਦੇ ਆ ਕੋਈ ਜੁਗਾੜ 'ਚ ਚਾਹ ਮਿਲੀ ਤਾਂ ਠੀਕ ਹੈ। ਮੈਨੂੰ ਚਾਹ ਦੀ ਬਾਹਲੀ ਤੋੜ ਲੱਗੀ ਹੋਈ ਏ, ਮੈਨੂੰ ਚਾਹ ਪਿਆ ਦਿਓ।
चलो देखते हैं कहीं चाय मिलती है कि नहीं मिलती है। वैसे मुझे लगता है रोड तो यही जा रहा है, तो अपन आगे चलते हैं यार।
यही रोड आगे बस नहीं ना रोकेंगे, दिक्कत ये ना हो जाए कभी बस ना रोकें, प्रॉब्लम ये है, जाने को तो हम चले जाएंगे, अगर बस ना रोकी तो दिक्कत हो जाएगी, क्योंकि बस यहाँ इक्का दुक्का ही आनी है मणिकर्ण साहिब पे, इतनी सर्विस नहीं है ना।
अच्छा हम्म
ये मनाली तो बहुत सर्विस है।
चलो फिर यहीं पे वेट करते हैं। अभी तो पाँच सात मिनट हुए वेट करने, बसें एक निकल चुकी है, वही वॉल्वो निकली है, बाकी अगली देखते हैं कौन सी बस आती है और कितनी देर में आती है। Wait and watch.
ਹੁਣ ਆਪਾਂ ਨੇ ਕਰ ਲਿਆ ਸਵੇਰ ਸਵੇਰ ਸਵੇਰੇ ਸਵੇਰੇ ਇਸ਼ਨਾਨ ਆਪਾਂ ਲਿਆ ਕਰ ਤੇ ਟਾਈਮ ਹੋ ਗਿਆ ਸਾਢੇ ਛੇ ਵਜੇ, ਸਾਢੇ ਛੇ ਹੋ ਗਏ ਨੇ, ਛੇ ਪੰਤਾਲੀ ਹੋ ਗਏ, ਚਾਨਣਾ ਆ ਗਿਆ ਥੋੜਾ ਥੋੜਾ।
छः पैंतालीस हो गया भाई। हाँ जी हाँ जी बिल्कुल जी,
ਤੇ ਆਪਾਂ ਹੁਣ ਮੱਥਾ ਟੇਕਾਂਗੇ, ਮੱਥਾ ਟੇਕ ਕੇ ਲੰਗਰ ਪ੍ਰਸ਼ਾਦਾ ਛਕਾਂਗੇ, ਲੰਗਰ ਪ੍ਰਸ਼ਾਦਾ ਛਕ ਕੇ ਥੋੜਾ ਜਿਹਾ ਘੁੰਮਾਂਗੇ ਮਾਰਕੀਟ ਦੇ ਵਿੱਚ, ਘੁੰਮ ਕੇ ਆਪਾਂ ਟੈਕਸੀ ਦੇਖਦੇ ਹਾਂ ਤੇ ਟੈਕਸੀ ਤੋਂ ਚੱਲਦੇ ਹਾਂ ਆਪਾਂ ਬਰਸੈਨੀ।
वही जाना पड़ेगा ना आगे।
ਹਾਂ, ਨਹੀਂ ਇੱਧਰ ਸੇ ਘੁੰਮ ਜਾਏਗਾ। ਸਵੇਰ ਦੇ ਵੱਜ ਗਏ ਆ ਜੀ ਸਾਢੇ ਪੌਣੇ ਕੁ ਸੱਤ ਹੋ ਗਏ ਨੇ ਤੇ ਆਪਾਂ ਰਾਤੀ ਨਿਕਲੇ ਸੀ ਸਾਢੇ ਅੱਠ ਵਜੇ ਤਰਤਾਲੀ ਦੇ ਬੱਸ ਸਟੈਂਡ ਤੋਂ, ਚੰਡੀਗੜ੍ਹ ਤੋਂ, ਤੇ ਬੱਸਾਂ ਤੋਂ ਘੁੰਮਦੇ ਘੁਮਾਉਂਦੇ ਦੋ ਬੱਸਾਂ ਚੇਂਜ ਕੀਤੀਆਂ ਰਾਹ 'ਚੋਂ ਤੇ ਸਾਢੇ ਛੇ ਵਜੇ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸ੍ਰੀ ਮਨੀਕਰਨ ਸਾਹਿਬ। ਤੇ ਬਾਰਿਸ਼ ਹੋਈ ਜਾਂਦੀ ਹੈ ਇੱਥੇ, ਤੇ ਉੱਤੇ ਮੈਨੂੰ ਲੱਗਦਾ ਬਾਰਿਸ਼ ਜ਼ਿਆਦਾ ਮਿਲੇਗੀ, ਇੱਥੇ ਮੀਂਹ ਪੈਂਦਾ ਵਾ ਪੂਰਾ, ਠੰਡ ਹੋਈ ਪਈ ਆ ਤੇ ਮਾਹੌਲ ਘੈਂਟ ਆ, ਪੂਰਾ ਨਜ਼ਾਰੇਦਾਰ ਕੰਮ ਆ। ਤੇ ਆਹ ਵਿਊ ਦਿਖਾਣਾ ਮੈਂ ਤੁਹਾਨੂੰ ਪਿੱਛੇ ਦਾ, ਆਹ ਦੇਖੋ ਗਰਮ ਪਾਣੀ, ਆਹ ਗਰਮ ਪਾਣੀ ਦਾ ਧੂੰਆਂ ਤੇ ਆਹ ਠੰਡਾ ਪਾਣੀ, ਇਹ ਆ ਕੁਦਰਤ ਜਿਹੜੀ ਇੱਥੇ ਮਨੀਕਰਨ ਸਾਹਿਬ ਚ ਪਾਈ ਫਿਰ ਪਾਈ ਜਾਂਦੀ ਆ। ਬਹੁਤ ਪਵਿੱਤਰ ਜਗ੍ਹਾ ਮੰਨਿਆ ਜਾਂਦਾ ਮਨੀਕਰਨ ਸਾਹਿਬ ਨੂੰ, ਮਤਲਬ ਕਿ ਹਿੰਦੂਆਂ ਲਈ ਵੀ ਤੇ ਸਿੱਖਾਂ ਲਈ ਵੀ। ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਇੱਥੇ ਆਏ ਨੇ, ਰਾਮ ਵੀ ਆਏ ਨੇ, ਸ਼ਿਵਜੀ ਮਹਾਰਾਜ ਨੇ ਭਗਤੀ ਕੀਤੀ ਹੈ ਤੇ ਪਾਰਵਤੀ ਨਦੀ ਦਾ ਜਿਹੜਾ ਇਤਿਹਾਸ ਹੈ ਉਹ ਵੀ ਇਹਦੇ ਨਾਲ ਇੱਥੇ ਹੀ ਰਿਲੇਟਡ ਸ਼ੁਰੂ ਹੁੰਦਾ। ਤੇ ਬਾਕੀ ਗੱਲਬਾਤ ਅੱਗੇ ਕਰਾਂਗੇ, ਹੁਣ ਮੱਥਾ ਮੁੱਥਾ ਟੇਕਾਂਗੇ, ਮੱਥਾ ਟੇਕ ਕੇ ਮੇਰੇ ਨਾਲ ਮੈਂ ਜਿਹੜਾ ਮੇਰੇ ਨਾਲ ਬੰਦਾ ਆਇਆ, ਮੈਂ ਨਾਲ ਇੰਟਰੋਡਕਸ਼ਨ ਨਹੀਂ ਕਰਾਈ, ਮੇਰੇ ਨਾਲ ਆਹ ਮੁੰਡਾ ਆਇਆ ਅਨੁਰਾਗ, ਇਹ ਇਹ ਬਾਈ ਮੇਰੇ ਨਾਲ ਹੀ ਕੰਮ ਕਰਦਾ ਸੀ, ਇਕੱਠੇ ਕੰਮ ਕਰਦੇ ਆ।
हेलो,
ਤੇ ਕਿਵੇਂ ਲੱਗਾ?
देखो अभी तो बढ़िया लग रहा है क्योंकि मेरा फर्स्ट टाइम है, मैं यहाँ पहली बार आया हूँ, बाबे ने बुला लिया। हर बार आने की सोचते थे पर बन नहीं पाता था, तो भाई के साथ लिखा था आना, तो आज यहाँ आ गए हैं। देख के तो मजा आ रहा है ऐसा आ रहा है कि यहीं आज पूरा दिन बिताए, अगर कल चले, बट जाना जरूरी है जल्दी, तो इसलिए फिलहाल दर्शन करके लंगर करके निकलेंगे।
ਬਿਲਕੁਲ। ਚਲੋ ਆਪਾਂ ਹੁਣ ਅੰਦਰ ਚੱਲਦੇ ਆਂ ਜੀ, ਮੱਥਾ ਮੁੱਥਾ ਟੇਕਦੇ ਆਂ।
बट पानी की आवाज बहुत है।
ਹਾਂ, ਪਾਣੀ ਕੀ ਆਵਾਜ਼ ਬਹੁਤ ਹੈ। ਮੱਥਾ ਟੇਕਦੇ ਆਂ, ਮੱਥਾ ਟੇਕ ਕੇ ਲੰਗਰ ਪ੍ਰਸ਼ਾਦਾ ਛਕਦੇ ਆਂ ਤੇ ਫਿਰ ਇੱਥੋਂ ਟੈਕਸੀ ਲਵਾਂਗੇ, ਟੈਕਸੀ ਲੈ ਟੈਕਸੀ ਲਵਾਂਗੇ ਬਰਸਾਨੀ ਪਿੰਡ ਦੀ, ਤੇ ਬਰਸਾਨੀ ਪਿੰਡ ਤੋਂ ਆਪਣਾ ਟਰੈਕ ਸ਼ੁਰੂ ਹੋਏਗਾ। ਤੁਹਾਨੂੰ ਮਿਲਦੇ ਆਂ ਜੀ ਅੱਗੇ।
ਗੁਰਦੁਆਰਾ ਮਨੀਕਰਨ ਸਾਹਿਬ ਦੇ ਨਾਲ ਬਿਲਕੁਲ ਇਹ ਸ਼ਿਵ ਜੀ ਦਾ ਮੰਦਿਰ ਹੈ ਤੇ ਇੱਥੇ ਇੱਕ ਅਦਭੁਤ ਕਲਾ ਹੈ, ਉਹ ਮੈਂ ਦਿਖਾਵਾਂ ਤੁਹਾਨੂੰ। ਆਹ ਦੇਖੋ ਜੀ, ਗਰਮ ਪਾਣੀ ਦੇ ਚਸ਼ਮੇ, ਸ਼ਿਵ ਜੀ ਮਹਾਰਾਜ। ਤੇ ਆਹ ਦੇਖੋ ਲੰਗਰ ਪਕਾਇਆ ਜਾਂਦਾ ਇੱਥੇ। ਆਹ ਜਿਹੜੀਆਂ ਚਾਟੀਆਂ ਨੇ, ਚਾਟੀਆਂ ਦੇ ਵਿੱਚ ਛੋਲੇ ਨੇ। ਅੱਛਾ, ਉਧਰ ਦੀ ਹੈਗੀ ਸੀ ਜਗ੍ਹਾ। ਅੱਛਾ, ਤੇ ਇਹਨਾਂ ਦੇ ਵਿੱਚ ਚੌਲ ਹੁੰਦੇ ਨੇ, ਆਪਣੇ ਛੋਲੇ ਹੁੰਦੇ ਨੇ, ਦਾਲਾਂ ਉਬਾਲੀਆਂ ਜਾਂਦੀਆਂ ਨੇ। ਤੇ ਅੱਗੇ ਤੁਹਾਨੂੰ ਉਹ ਮੰਦਿਰ ਦਿਖਾਣੇ ਆ, ਮੰਦਿਰ ਦੇ ਦਰਸ਼ਨ ਕਰਵਾਉਣੇ ਆ। ਇੱਕ ਇਹ ਆ ਜੀ ਤੇ ਇੱਕ ਹੈ ਮੰਦਿਰ, ਬਹੁਤ ਸੋਹਣਾ ਵੀ ਆ। ਸਵੇਰੇ ਸਵੇਰੇ ਮਨੀਕਰਨ ਸਾਹਿਬ ਦਾ ਮਾਹੌਲ ਘੈਂਟ, ਬਾਰਿਸ਼ ਹੋਈ ਜਾਂਦੀ ਆ ਤੇ ਕੰਮ ਔਖਾ ਹੋਏਗਾ ਸਾਨੂੰ। ਰਾਮ ਜੀ ਦਾ ਮੰਦਿਰ ਹੈ ਪ੍ਰਾਚੀਨ। ਤੇ ਹੁਣ ਅਸੀਂ ਚੱਲੇ ਆ ਉਹਦੀ ਨਵੀਂ ਮੰਜ਼ਿਲ ਤੇ, ਉਹਦੀ ਨਵੀਂ ਮੰਜ਼ਿਲ ਤੇ ਚ- ਹਾਂ। ਤੇ ਰਾਮ ਦਾ ਪੁਰਾਤਨ ਮੰਦਿਰ ਹੈ, ਬਹੁਤ ਪੁਰਾਣਾ। ਇੱਕ ਵਾਰ ਫਿਰ ਤੁਹਾਨੂੰ ਦਿਖਾ ਦਿਆਂ ਮੈਂ। ਇਹ ਆਹ ਦੇਖੋ, ਦੇਖੋ ਗਰਮ ਕੁੰਡ, ਜਗ੍ਹਾ ਜਗ੍ਹਾ ਗਰਮ ਕੁੰਡ ਨੇ। ਸਵੇਰ ਦੀ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਤੇ ਅੱਜ ਤਰੀਕ ਹੈਗੀ ਸਤਾਈ। ਰਾਤ ਦਾ ਹਿਸਾਬ ਕਿਤਾਬ ਇਹ ਸੀਗਾ ਕਿ ਆਪਣੀ ਸਾਰੀ ਰਾਤ ਬੱਸ ਚੱਲਾਂਗੀ। ਸਵੇਰੇ ਆਪਾਂ ਹੁਣ ਮੱਥਾ ਟੇਕ ਲਿਆ, ਅ ਲੰਗਰ ਤਾਂ ਅਜੇ ਬਣਿਆ ਨਹੀਂ ਸੀ, ਖੈਰ ਚਾਹ ਚੂ ਪੀ ਲਈ, ਚਾਹ ਪੀ ਕੇ ਫੋਟੋ ਸ਼ੋਟੋ ਲੈ ਲਈਏ ਤੇ ਹੁਣ ਆਪਾਂ ਇੱਥੋਂ ਬੱਸ ਫੜਾਂਗੇ। ਤੇ ਮਾਹੌਲ ਇੱਥੋਂ ਦਾ ਇਹ ਆ ਕਿ ਸਾਹਮਣੇ ਜਿਹੜੀਆਂ ਪਹਾੜੀਆਂ ਦਿਖ ਰਹੀਆਂ ਨੇ ਉਹ ਬਰਫ਼ ਨਾਲ ਭਰੀਆਂ ਪਈਆਂ ਨੇ ਤੇ ਚੱਲਦੇ ਹਾਂ ਅੱਗੇ ਤੇ ਦੇਖਦੇ ਹਾਂ ਕੀ ਮਾਹੌਲ ਹੈ। ਆ ਸਾਹਮਣੇ ਆ ਗਿਆ ਟੈਕਸੀ ਸਟੈਂਡ, ਇੱਥੋਂ ਲਵਾਂਗੇ ਆਪਾਂ ਟੈਕਸੀ। ਟੈਕਸੀ ਲਵਾਂਗੇ ਸ਼ੇਅਰਿੰਗ ਚੋਂ, ਇਕੱਲੇ ਨੂੰ ਟੈਕਸੀ ਵਾਰਾ ਨਹੀਂ ਖਾਣੀ, ਦੋ ਬੰਦਿਆਂ ਨੂੰ। ਸਾਡੇ ਕੱਪੜੇ ਲਾਹ ਲੈਣੇ ਨੇ ਇਹਨਾਂ ਨੇ, ਪਤੰਦਰਾਂ ਨੇ, ਤੇ ਇਸ ਕਰਕੇ ਟੈਕਸੀ ਦਾ ਕਰਦੇ ਹਾਂ ਹਿਸਾਬ ਕਿਤਾਬ ਤੇ ਵੱਧਦੇ ਹਾਂ ਅੱਗੇ ਨੂੰ। ਫਰੈਸ਼ ਸਬਜ਼ੀਆਂ ਵੈਸੇ ਫਰੈਸ਼ ਹੈਗੀਆਂ ਨਹੀਂ ਇੰਨੀਆਂ, ਪਰ ਹੁਣ ਪਹਾੜਾਂ ਦੀਆਂ ਨੇ, ਬੋਲਣੀਆਂ ਪੈਣੀਆਂ ਨੇ ਫਰੈਸ਼। ਹਾਂਜੀ,
सब्जियां खरीदनी है अपनी सब्जियां, क्या सब्जियां खरीदनी है?
ਕਿਆ ਕੀਆ? ਸਬਜ਼ੀਆਂ ਫਰੈਸ਼ ਦਿਖਾ ਰਿਹਾ ਸੀਗਾ ਮੈਂ।
अच्छा अच्छा, फ्रेश दिखा रहे हो।
ਹਾਂ, ਤੇ ਆਹ ਸਾਹਮਣੇ ਆ ਗਿਆ ਜੀ ਆਪਣਾ ਟੈਕਸੀ ਸਟੈਂਡ, ਤੇ ਪੁੱਛਦੇ ਆ ਟੈਕਸੀ ਟੁਕਸੀ ਦਾ ਕੀ ਹਿਸਾਬ ਕਿਤਾਬ ਆ।
ओ भाई यहाँ तो कोई लग ही नहीं रहा। मैं कह रहा हूँ गाड़ी वाले को बोलेंगे आराम से चलाएंगे।
ਆ ਬੰਦਾ ਆ ਬੰਦਾ ਦੇਖੋ, ਇਹਨੂੰ ਨਾ ਡੇਢ ਘੰਟਾ ਹੋ ਗਿਆ ਸਾਲੇ ਨੂੰ, ਅੱਠ ਰੋਟੀਆਂ ਖਾ ਗਿਆ, ਆਲੂ ਵਾਲੇ ਪਰੌਂਠੇ ਅੱਠ
क्या बंदा देखो। और और हाँ, पहले तो रोटी नहीं है, झूठ बोल रहा है बंदा, पराठे है।
ਅੱਠ ਪਰੌਂਠੇ ਖਾ ਗਿਆ, ਦੱਸ।
मेरी शक्ल देख के लग रहा है मैं आठ परोठे खाने वाला बंदा हूँ यार।
ਚਲ ਐਨੀ ਵੀ ਜਿੰਨੇ ਵੀ ਖਾ ਗਿਆ ਕੋਈ ਦਿੱਕਤ ਨਹੀਂ। ਹੁਣ ਚਾਹ ਪੀ ਲਈਏ, ਰੋਟੀ ਖਾ ਲਈਏ, ਹੁਣ ਟੈਕਸੀ ਲੱਭਾਂਗੇ। ਵੈਸੇ ਸਾਨੂੰ ਟੈਕਸੀ ਕੋਈ ਨਹੀਂ ਮਿਲੀ ਅਜੇ,
<laughs> हम वहीं के वहीं हैं जहाँ पहले थे।
ਅਸੀਂ ਉੱਥੇ ਦੇ ਉੱਥੇ ਰੋਟੀਆਂ ਪਾੜੀ ਜਾਂਦੇ ਹਾਂ। ਤੇ ਆਹ ਹੈਗਾ ਬਾਈ ਦਾ ਢਾਬਾ। ਕਿਹੜਾ ਢਾਬਾ ਬਾਈ? ਪੰਜਾਬੀ ਢਾਬਾ, ਪੰਜਾਬੀ ਢਾਬਾ। ਤੇ ਰੂਮ ਰਾਮ ਵੀ ਦਿੰਦਾ ਬੰਦਾ ਸਸਤੇ, ਹਜ਼ਾਰ, ਬਾਰਾਂ ਸੌ, ਪੰਦਰਾਂ ਸੌ, ਅੱਠ ਸੌ, ਸੱਤ ਸੌ, ਛੇ ਸੌ।
ये है कि बारिश हो गई भाई,
ਤੇ ਫਰੈਸ਼ ਵੈਜੀਟੇਬਲ। नॉन वेज भी बनाते हैं आप?
नॉन वेज का हमारा अलग से है, ये हमारा प्योर वेज है।
अच्छा, अलग से है।
नॉन वेज का किचन हमारा अंदर ही है।
ओके,
मिक्स नहीं है ना, मतलब वेज है तो वेज ही है।
जैसे वो रेस्टोरेंट है ना नीचे साथ में है।
ये भी आपका ही है? ये अमर पैलेस, ठीक है, ठीक।
अमर पैलेस है, हिमप्रीत है, ये पंजाबी ढाबा।
ਚਲੋ ਠੀਕ ਹੈ ਬਾਈ, ਜੇ ਕਿਸੇ ਨੇ ਆਣਾ ਹੋਵੇ ਤਾਂ ਇੱਥੇ ਰਹਿ ਸਕਦਾ ਹੈ। ਰੇਟ ਰੂਟ ਸਸਤੇ ਹੀ ਨੇ ਇਹਨਾਂ ਦੇ,
बाकी आपको यहाँ रूम में हर एक फैसिलिटी मिलेगी, नेचुरल हॉट वाटर सप्लाई है, सब कुछ है, बिजली पानी जनरेटर भी चला हुआ है, ए टू जेड।
सब कुछ है। और दो सौ रुपया जुर्माना भी है वो सामने,
इस बात का
बीड़ी सिगरेट पीना दो सौ रुपया जुर्माना, ये सही है,
होना भी चाहिए।
होना चाहिए। चलो मिलते हैं।
कर रहे फर्स्ट फाइनली में टैक्सी मिल गई।
हमारा ਬੰਦੇ ਮਿਲ ਗਏ ਆਪਾਂ ਨੂੰ ਕੇਰਲਾ ਦੇ, ਕੇਰਲਾ ਦੇ ਬੰਦੇ ਮਿਲ ਗਏ ਪੰਜ ਜਣੇ ਤੇ ਦੋ ਆਪਾਂ, ਤੇ ਸੱਤ ਸੱਤ ਜਣੇ ਹੋ ਗਏ, ਤੇ ਟੈਕਸੀ ਪੈ ਗਈ ਆਪਾਂ ਨੂੰ ਸਸਤੀ।
आ,
ਉੱਪਰ ਬੱਸ ਨਹੀਂ ਜਾਂਦੀ।
ਉੱਪਰ ਬੱਸ ਨਹੀਂ ਜਾਂਦੀ, ਇਹ ਟੈਕਸੀ ਵਾਲਿਆਂ ਨੇ ਬੱਸਾਂ ਰੋਕੀਆਂ ਨੇ, ਹੈਨਾ।
नो बस। हाँ बिल्कुल सही है।
ਟੈਕਸੀ ਵਾਲਿਆਂ ਨੇ ਕਿਹਾ ਬੱਸਾਂ ਰੇ,
अरे भैया क्या कर दिया है,
ਚੱਲ ਕੋਈ ਨਾ ਯਾਰ,
यहाँ पे तो बाहर की गाड़ी आके चली जाती है।
देखो ऐसा है ना, सबका सबने रोटी खानी है यार।
ਕੋਈ ਨਾ, ਸਭ ਨੇ ਰੋਟੀ ਖਾਣੀ ਹੈ ਯਾਰ ਕੋਈ।
दरअसल बसें पता कितने टाइम से नहीं जा रही है?
हाँ जी,
ਹਾਂ,
बसों को कोई पाँच चार पाँच महीने हो गए।
और
ਅੱਛਾ।
जिस टाइम बरसात में, हाँ बरसात में जो ये हुआ ना, रोड गिर गए, ये हुआ वो हुआ।
रोड खराब होगा ना। हाँ हाँ, अरे ये अभी
ਆਪਾਂ ਪਹੁੰਚ ਗਏ ਹਾਂ ਜੀ ਬਰਸੈਣੀ ਤੋਂ ਥੋੜਾ ਅੱਗੇ ਜਿੱਥੇ ਡੈਮ ਹੈ, ਤੇ ਦੋ ਰਸਤੇ ਜਾਂਦੇ ਨੇ ਖੀਰ ਗੰਗਾ ਨੂੰ। ਇੱਕ ਜਾਂਦਾ ਹੈ ਡੈਮ ਦੇ ਨਾਲੋਂ ਨਾਲੋਂ, ਉਹ ਐਕਚੁਅਲੀ ਬੰਦ ਹੈ, ਉੱਧਰ ਸਨੋਫਾਲ ਪਈ ਹੈ ਜ਼ਿਆਦਾ। ਤੇ ਇੱਕ ਡੈਮ ਤੋਂ ਥੋੜਾ ਜਿਹਾ ਤਿੰਨ ਕੁ ਸੌ ਮੀਟਰ ਅੱਗੇ ਜਾ ਕੇ, ਤਿੰਨ ਨਹੀਂ ਚਾਰ ਸੌ ਮੀਟਰ ਅੱਗੇ ਜਾ ਕੇ ਇੱਕ ਹੋਰ ਰਸਤਾ ਜਾਂਦਾ, ਤੇ ਉਸ ਰਸਤੇ ਥਾਣੀ ਆਪਾਂ ਹੁਣ ਅੱਜ ਟਰੈਕ ਕਰਾਂਗੇ। ਤੇ ਬਰਫ਼ ਤਾਂ ਫਿਲਹਾਲ ਨਹੀਂ ਪੈ ਰਹੀ ਤੇ ਬਾਰਿਸ਼ ਹੋ ਰਹੀ ਹੈ, ਤੇ ਤੁਹਾਨੂੰ ਵਿਊ ਦਿਖਾ ਦਿੰਦਾ ਮੈਂ ਬਰਫ਼ ਦਾ।
ਚਿੱਟੀ ਚਾਦਰ ਹੋਈ ਪਈ ਆ ਜਮਾ, ਥੱਲੇ ਪਾਣੀ ਵੀ ਜੰਮਿਆ ਪਿਆ ਦੇਖੋ।
बिल्कुल मैं malik बिल्कुल ऐन सफेद पड़ी है, बिल्कुल नमक जैसी, बिल्कुल नमक जैसी सफेद।
हाँ। ਤੇ ਆਪਾਂ ਹੁਣ ਚੱਲਦੇ ਆਂ ਅਗਾਂਹ ਤੇ ਦੇਖਦੇ ਆਂ ਕੀ ਪ੍ਰੋਗਰਾਮ ਬਣਦਾ। ਕੋਸ਼ਿਸ਼ ਕਰਾਂਗੇ ਕਿ ਕੀ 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 ਅੱਜ ਕਰੀਏ, ਨਹੀਂ ਤਾਂ ਫਿਰ ਨਕਟਲ ਤੋਂ ਰੁਕਾਂਗੇ। ਮਿਲਦੇ ਆਂ ਜੀ ਅੱਗੇ। ਪਾਰਵਤੀ ਦੇ ਨਾਲ ਨਾਲ ਟਰੈਕ ਚੱਲੇਗਾ ਇਹ। ਤੇ ਆ ਦੇਖੋ ਬਰਫ। ਤੇ ਆਪਾਂ ਸੌਰੀ ਪਾਰਵਤੀ ਦੇ ਨਾਲ ਨਾਲ ਚੱਲਣਾ ਆਪਾਂ। ਥੋੜਾ ਜਿਹਾ ਸਲਾਈਟਲੀ ਜਿਹਾ ਅਸੀਂ ਗਲਤ ਆ ਗਏ।
स्लिपरी है थोड़ा सा।
ਸਲਿਪਰੀ ਤਾਂ ਹੋਊਗਾ, ਬਾਰਿਸ਼ ਹੋ ਰਹੀ ਹੈ। ਆਪਾਂ ਨੂੰ ਲਗਭਗ ਇੱਕ ਘੰਟਾ ਹੋ ਗਿਆ ਚੱਲਦਿਆਂ ਨੂੰ ਤੇ ਥੋੜਾ ਜਿਹਾ ਰਸਤਾ ਭੁੱਲ ਗਏ ਸੀ। ਰਸਤਾ ਇੱਦਾਂ ਭੁੱਲ ਗਏ ਸੀ, ਥੋੜਾ ਖਤਰਨਾਕ ਟ੍ਰੇਲ ਤੇ ਚੜ੍ਹ ਗਏ ਸੀਗੇ ਤੇ ਹੁਣ ਸਹੀ ਵੇ ਤੇ ਆਏ ਆ। ਸਾਹ ਜਿਹਾ ਚੜ੍ਹਨ ਲੱਗ ਗਿਆ, ਬੜੇ ਦਿਨਾਂ ਬਾਅਦ ਲੱਗਿਆ ਹਿਸਾਬ ਕਿਤਾਬ ਜਿਹਾ ਕਰਨ ਟਰੈਕ ਵਾਲਾ, ਤੇ ਇਸ ਕਰਕੇ ਤੇ ਥੱਲੇ ਹਿਸਾਬ ਕਿਤਾਬ ਇਹ ਆ। ਇਸ ਟਰੈਕ ਦੀ ਇੱਕ ਗੱਲ ਬਹੁਤ ਸੋਹਣੀ ਆ ਕਿ ਟਰੈਕ ਦੇ ਨਾਲ ਨਾਲ ਵਾੜ ਕੀਤੀ ਹੋਈ ਆ। ਸੋਹਣਾ, ਈਜ਼ੀ ਹੈ, ਘੈਂਟ ਹੈ। ਤੇ ਮੁੰਡਾ ਰੁਕਦਾ ਨਹੀਂ ਪਿਆ, ਮੁੰਡਾ ਅੰਧੇਰੀਆਂ ਘਮਾਈ ਜਾਂਦਾ।
ਆਪਾਂ ਚੜਨਾ ਹੈ ਬਈ।
ਤੇ ਇਧਰੋਂ ਸਾਈਡ ਤੋਂ ਵਿਊ ਐ ਲੱਗਦਾ ਹੈ ਜਿਵੇਂ ਕਿ ਜੰਮੂ ਕਸ਼ਮੀਰ ਦਾ ਸੋਨਮਾਰਗ ਨਹੀਂ ਹੁੰਦਾ, ਸੋਨਮਾਰਗ ਵੈਲੀ,
ਵੈਲੀ, ਹਾਂ ਸੋਨਮਾਰਗ ਵੈਲੀ ਓਹੋ, ਲਵ you ਯਾਰ, ਲਵ।
ਉਹ ਬਣਿਆ ਪਿਆ। ਬਹੁਤ ਘੈਂਟ ਮਾਹੌਲ ਆ ਸੱਚੀ। ਨਿੱਕੀ ਨਿੱਕੀ ਪੈਂਦੀ ਬਰਸਾਤ ਤੇ ਨਜ਼ਾਰਾ ਆਈ ਜਾਂਦਾ।
जो पसीना बह रहा है ना, इसकी वैल्यू होगी पूरी भाई।
ਤੇ ਬਸ ਨਕਟਲ ਪਹੁੰਚਣ ਵਾਲੇ ਆਪਾਂ।
नो वर्ड्स, इसके लिए कोई वर्ड्स नहीं है इसमें।
गांव का नाम नकटल है?
नखथान।
नखटल।
नखथान।
नखथान है।
नटखान।
ਨਕਥਾ ਨਖਥਾਨ, ਅੱਛਾ।
नक नक। हाँ, नकथान।
ਕਿੰਨੇ ਪੈਸੇ ਹੋ ਗਏ ਜੀ? ਥੋੜਾ ਜਿਹਾ ਸਮਾਨ ਲੈ ਰਹੇ ਆ, ਦੁੱਧ ਦੁੱਧ ਤੇ ਚੁੱਲ੍ਹਾ ਚੱਲਾ ਹੈਗਾ ਆਪਣੇ ਕੋਲ। ਚਾਹ ਪੱਤੀ ਲੈ ਲਈ ਤੇ ਚਾਹ ਚੂ ਬਣਾਵਾਂਗੇ ਜਾ ਕੇ।
आंटी टिक्की तैयार ना।
ਡਿਸਕਾਊਂਟ ਕਰ ਦੇਣਾ ਜੀ।
दो सौ पाँच हो गए।
आपके यहाँ गूगल पे चल जाएगा?
हाँ, चलता है जी।
दो भाई, कैश नहीं है मेरे पास। ਕੁੱਲੂ ਡਿਸਟ੍ਰਿਕਟ ਦੇ ਤਿੰਨ ਸੋਹਣੇ ਪਿੰਡ ਨੇ, ਸੋਹਣੇ ਪਿੰਡਾਂ ਚੋਂ ਆਉਂਦੇ ਨੇ ਆਪਣੇ ਇੰਡੀਆ ਦੇ ਵਿੱਚ। ਅ, ਤੋਸ਼ ਲਾਗੇ ਹੀ ਪੈਂਦਾ ਤੇ ਆਪਣਾ ਮਲਾਨਾ, ਮਲਾਨਾ ਪਿੰਡ ਜਿਹਦਾ ਇਤਿਹਾਸ ਇਹ ਹੈ ਕਿ ਉਹਦੇ ਰੂਲ ਰੈਗੂਲੇਸ਼ਨ ਵੀ ਆਪਣੇ ਇੰਡੀਆ ਵਾਲੇ ਨਹੀਂ ਚੱਲਦੇ, ਉਹਦੇ ਅਲੱਗ ਚੱਲਦੇ ਨੇ, ਪੁਰਾਣੇ ਰਾਜਿਆਂ ਮਹਾਰਾਜਿਆਂ ਦੇ ਟਾਈਮ ਦੇ ਚੱਲਦੇ ਨੇ। ਤੇ ਉਹ kasol ਤੋਂ ਦਾ ਟਰੈਕ ਸ਼ੁਰੂ ਹੁੰਦਾ ਮਲਾਨਾ ਦਾ। ਤੇ ਤੀਜਾ ਪਿੰਡ ਆ ਨਟਖਾਨ, ਕੋਈ ਨਟਖਾਨ ਕਹਿ ਦਿੰਦਾ ਇਹਨੂੰ, ਕੋਈ ਨਟਖਲ ਕਹਿ ਦਿੰਦਾ, ਤੇ ਆਪਾਂ ਫਿਲਹਾਲ ਕਰੇ ਆ ਨਟਖਾਨ ਜਾਂ ਨਟਖਲ ਜੋ ਵੀ ਲਾ ਲਓ। ਤੇ ਟਾਈਮ ਹੋਇਆ ਅਜੇ ਇੱਕ ਵਜੇ, ਤੇ ਇੱਕ ਵਜੇ ਤੇ ਹੁਣ ਆਪਾਂ ਇੱਥੇ ਖੜ੍ਹੇ ਹਾਂ, ਸੋਚਦੇ ਹਾਂ ਰੁਦਰ ਗੰਗਾ ਜਾਈਏ ਤੇ ਖੀਰ ਗੰਗਾ ਕਹਿੰਦੇ ਅਜੇ ਔਖਾ ਹੈ ਕਿਉਂਕਿ ਅੱਜ ਸਵੇਰੇ ਬਹੁਤ ਬਰਫ਼ ਪਈ ਹੈ, ਤੇ ਖੀਰ ਗੰਗਾ ਸ਼ਾਇਦ ਅਸੀਂ ਸਵੇਰੇ ਕਰਾਂਗੇ। ਤੇ ਹੁਣ ਇੱਥੇ ਥੋੜ੍ਹਾ ਬਹੁਤਾ ਖਾਵਾਂਗੇ ਪੀਵਾਂਗੇ, ਉਸ ਤੋਂ ਬਾਅਦ ਸਲਾਹ ਬਣਾਉਂਦੇ ਹਾਂ ਕੀ ਕਰਦੇ ਹਾਂ। ਵੈਸੇ ਹੋਟਲ ਇੱਥੇ ਵੀ ਸੋਹਣੇ ਨੇ, ਆਹ ਦੇਖੋ ਬਹੁਤ ਸੋਹਣੇ ਹੋਟਲ ਨੇ, ਵਾਈਫਾਈ ਵੀ ਮਿਲ ਜੂਗਾ, ਸਭ ਹੋ ਜੂਗਾ। ਤੇ ਬਾਕੀ ਕਰਦੇ ਹਾਂ ਸਲਾਹ ਕੀ ਬਣਦਾ। ਇੱਕ ਵਾਰ ਪਲਾਨ ਬਣਾਇਆ ਸੀ ਆਪਾਂ ਕਿ ਆਪਾਂ ਪਿੱਛੇ ਰਹਿ ਜਾਈਏ, ਨਖਟਾਲ ਨਖਟਲ ਨਖਟਾਲ ਜੋ ਮਰਜ਼ੀ ਲਾ ਲਓ। ਤੇ ਸਮਾਂ ਵਾਧੂ ਪਿਆ ਸੀਗਾ ਤੇ ਹੱਲੇ ਵੀ ਸਮਾਂ ਵਾਧੂ ਹੈ, ਪੌਣੇ ਦੋ ਹੋਏ ਨੇ। ਤੇ ਅਸੀਂ ਸੋਚਿਆ ਫਿਰ ਅੱਗੇ ਚੱਲਦੇ ਹਾਂ। ਤੇ ਅੱਗੇ ਹੁਣ ਕਿਹੜੀ ਜਗ੍ਹਾ ਆਣੀ? ਰੁਦਰ ਰੁਦਰਨਾਥ।
रुद्रनाथ।
ਹੁਣ ਆਪਾਂ ਸ਼ਾਇਦ ਅਸੀਂ ਰੁਦਰਨਾਥ ਰੁਕੀਏ। ਤੇ ਪਿੱਛੇ ਦਾ ਵਿਆਹ ਪਿੱਛੇ ਦਾ ਵਿਊ ਤੁਸੀਂ ਦੇਖ ਲਓ। ਤੇ ਆਹ ਸਾਹਮਣੇ ਕੈਫੇ ਆ ਤੇ ਗਰਮ ਠੰਡਾ ਸਭ ਕੁਝ ਹੈਗਾ ਇੱਥੇ। ਤੇ ਥੱਲੇ ਦਾ ਇੱਕ ਵਾਰ ਵਿਊ ਦੇਖੋ ਤੁਸੀਂ, ਵਿਊ ਚੈੱਕ ਕਰੋ ਬਾਬਿਓ, ਕਿੱਥੋਂ ਕਿੱਥੋਂ ਤੱਕ ਬਰਫ਼ ਪਈ ਹੈ। ਉਹ ਦੇਖੋ ਸਾਰੀ ਵੈਲੀ ਚੋਂ ਬਰਫ਼ ਹੀ ਬਰਫ਼ ਪਈ ਹੈ। ਕੁਦਰਤ ਤੋਂ ਵੱਡਾ ਕਾਰੀਗਰ ਕੋਈ ਨਹੀਂ ਹੈਗਾ। ਤੇ ਕੁਦਰਤ ਦੀ ਕਾਰੀਗਰੀ ਦਾ ਮੈਂ ਸਬੂਤ ਦਿਖਾਣਾ ਤੁਹਾਨੂੰ ਇੱਕ, ਜੇ ਕੈਮਰੇ ਦੀ ਪੋ ਪੈ ਜੇ ਤਾਂ। ਉਹ ਦੇਖੋ ਕਿਵੇਂ ਪੱਥਰਾਂ ਦੀ ਕਟਿੰਗ ਹੋਈ ਹੈ, ਜਿਵੇਂ ਕੋਈ ਮਿਸਤਰੀ ਪਾਇਆ ਹੁੰਦਾ ਹੈ। ਤੇ ਕੁਦਰਤ ਤਾਂ ਕੁਦਰਤ ਹੀ ਹੈ ਮਿੱਤਰੋ।
ਇਸ ਟਾਈਮ ਆਪਾਂ ਜਿਹੜੀ ਜਗ੍ਹਾ ਤੇ ਖੜੇ ਆ, ਇਹਨੂੰ ਕਹਿੰਦੇ ਨੇ ਰੁਦਰਨਾਗ। ਤੇ ਬੱਦਲਵਾਈ ਪੂਰੀ ਹੋ ਗਈ ਹੈ, ਸ਼ਾਮ ਵੀ ਹੋ ਗਈ ਹੈ। ਆ ਦੇਖੋ, ਪੱਕਾ ਰਸਤਾ ਦਾ ਪੁਲੀ ਰੁਦਰਨਾਗ। ਇੱਧਰ ਮੰਦਿਰ ਹੈ ਰੁਦਰਨਾਗ ਜੀ ਦਾ। ਤੇ ਪ੍ਰੋਬਲਮ ਇੱਥੇ ਇਹ ਹੋ ਗਈ ਹੈ ਕਿ ਇੱਥੇ ਰਹਿਣ ਨੂੰ ਠੱਡਾ ਨਹੀਂ ਹੈਗਾ ਤੇ ਅਸੀਂ ਟੈਂਟ ਨਹੀਂ ਲੈ ਕੇ ਆਏ ਤੇ ਉੱਪਰ ਜਾਣਾ ਨਹੀਂ ਹੁਣ ਇਸ ਟਾਈਮ, ਜਾਣਾ ਸਵੇਰੇ ਉੱਪਰ। ਤੇ ਦਿੱਕਤ ਹੁਣ ਇਹ ਆਣ ਡਈ ਏ ਕਿ ਜਾਂ ਤਾਂ ਸਾਨੂੰ ਹੁਣ ਕਿਲੋ ਡੇਢ ਕਿਲੋਮੀਟਰ ਜਾਣਾ ਪੈਣਾ ਪਿੱਛੇ ਤੇ ਜਾਂ ਫਿਰ ਜਾਈਏ ਉੱਤੇ। ਹੁਣ ਸਮਝ ਨਹੀਂ ਆ ਰਹੀ ਵੀ ਕੀ ਕਰੀਏ ਤੇ ਸੋਚੀ ਜਾਂਦੇ ਆ, ਸਲਾਹ ਮਸ਼ਵਰਾ ਕਰਨੇ ਆ, ਜੇ ਕੋਈ ਮਿਲਦਾ ਤਾਂ ਠੀਕ ਹੈ ਤੇ ਬਾਕੀ ਗੱਲਾਂ ਦੀਆਂ ਗੱਲਾਂ। ਵਿਊ ਚੈੱਕ ਕਰੋ ਬਾਬਿਓ, ਬਹੁਤ ਸੋਹਣਾ ਵਿਊ ਹੈ, ਨਿਰਾ ਨਜ਼ਾਰਾ, ਨਿਰਾ ਸਵਰਗ।
अपना दोस्त बनाया है। अ, malik, हेलो करिए एक बार, आप हेलो करिए।
ਘੈਂਟ ਹੁੰਦੇ ਨੇ। ਹੈਲੋ,
ओए क्या बात है, क्या बात है। अच्छा मेरे से हेलो कर लो भाई। हेलो हेलो, मेरे से नहीं आएगा, मेरे से बहुत दूर है बेचारा।
ਬਰਫ਼ ਦੇਖੋ ਬਾਬਿਓ, ਓ ਮਾਈ ਗॉड, देखो इधर से ये मेरा बंदा आ रहा है, ਆਪਣਾ ਬੰਦਾ ਆ ਰਿਹਾ, ਯਾਨੀ ਕਿ ਹਿੰਦੀ ਬੋਲੀ ਗਈ, ਰਾਹ ਚ ਹਿੰਦੀ ਵਾਲੇ ਮਿਲ ਗਏ ਸੀ। ਤੇ ਘੈਂਟ ਗੱਲਬਾਤ ਆ ਪੂਰੀ। ਅਸੀਂ ਟਾਈਮ ਨਾਲ ਪਹੁੰਚਣਾ, ਉੱਤੇ ਦਾ ਪੰਗਾ ਲੈ ਲਿਆ ਸੀ।
चलो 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 चलो,
ਮੈਂ ਕਿਹਾ ਚੱਲ ਦੇਖਦੇ ਹਾਂ, ਚੜ੍ਹਦੇ ਹਾਂ, ਜੇ ਚੜਿਆ ਗਿਆ ਤਾਂ, ਬਾਕੀ ਰੱਬ ਰਾਖਾ, ਬਾਬਾ ਮਿਹਰ ਕਰੇਗਾ।
देखी जाएगी।
ਰਸਤਾ ਚੈੱਕ ਕਰੋ ਬਾਬਿਓ। ਤੇ ਚੱਕਰ ਇਹ ਆ ਕਿ ਜਿਹੜੇ ਉੱਤੋਂ ਲਗੇ ਆਉਂਦੇ ਸੀ ਉਹ ਵੀ ਆ ਗਏ ਨੇ ਤੇ ਥੱਲੋਂ ਕੋਈ ਜਾਣ ਵਾਲਾ ਹੈਗਾ ਨਹੀਂ ਸੀ। ਤੇ ਗਾਈਡ ਮੰਗਦਾ ਸੀ ਪੈਸੇ ਚੋਖੇ ਤੇ ਡਰਾਈ ਜਾਂਦੇ ਸੀਗੇ ਤੇ ਗਾਈਡਾਂ ਗੂਈਡਾਂ ਦੇ ਚੱਕਰਾਂ 'ਚ ਆਪਾਂ ਆਏ ਕੋਈ ਨਹੀਂ, ਇਕੱਲੇ ਹੀ ਲਗੇ ਜਾਂਦੇ ਆ ਟ੍ਰੇਲ ਜੀ ਮੱਲ ਕੇ। ਤੇ ਬਾਕੀ ਤੁਸੀਂ ਵਿਊ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵਿਊ, ਬਹੁਤ ਸੋਹਣਾ। ਮੈਂ ਕਹਿੰਦਾ ਬਰਫ਼ ਹੀ ਬਰਫ਼ ਚਾਰੋਂ ਪਾਸੇ। ਤੇ ਹਾਲ ਫਿਲਹਾਲ ਦੀ ਘੜੀ 'ਚ ਆਪਾਂ ਵੀ ਠੀਕ ਆ। ਮਿਲਦੇ ਆ ਤੁਹਾਨੂੰ ਅੱਗੇ। ਤਿੰਨ ਕਿਲੋਮੀਟਰ ਪਿਆ ਏ ਤੇ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਨਿਕਲ ਜਾਈਏ ਤਾਂ ਠੀਕ ਰਵਾਂਗੇ। ਇੱਥੋਂ ਕੰਮ ਥੋੜਾ ਟਫ ਹੋ ਗਿਆ, ਚੜ੍ਹਾਈ ਆ। ਲੈ ਪਾਣੀ ਪੀ।
थोड़ा ये भी टफ ही है।
ਪਿੱਛੇ ਤੁਸੀਂ ਦੇਖੋ, ਉਹ ਦੇਖੋ ਸਿੱਧਾ ਕਿੱਥੋਂ ਚੜ੍ਹ ਕੇ ਆਏ ਆ। ਸਿੱਧਾ ਘੁੱਟ ਘੁੱਟ ਪਾਣੀ ਪੀਂਦੇ ਆ, ਆਕਸੀਜਨ ਲੈਵਲ ਵਧਾਉਣੇ ਆ ਤੇ ਫਿਰ ਗਾਂਹ ਨੂੰ ਚੱਲਦੇ ਆ।
हम्म
ਠੀਕ ਹੈ ਜੀ, ਆ ਜੀ, ਓਕੇ ਓਕੇ ਜੀ, ਮਿਲਦੇ ਆ ਅੱਗੇ।
ओके ओके।
ਇਹ ਰਸਤੇ 'ਚ ਆ ਗਿਆ ਜੀ ਵਾਟਰਫਾਲ ਤੇ Easy and short way to Kheer Ganga. Okay, ਕਹਿੰਦੇ easy and short way to Kheer Ganga. ਠੀਕ ਆ ਬਾਬਿਓ, ਈਜ਼ੀ ਹੋਈ ਆ। ਤੇ ਇੱਥੇ ਕੈਫੇ ਕਾਫੀ ਨੇ, ਪਰ ਕੈਫੇ ਸਾਰੇ ਇਸ ਟਾਈਮ ਪਏ ਨੇ ਬੰਦ। ਕਾਰਨ ਇਹ ਆ ਕਿ ਹਲੇ ਸੀਜ਼ਨ ਖੁੱਲਿਆ ਨਹੀਂ, ਤੇ ਸੀਜ਼ਨ ਖੁੱਲਾ ਨਹੀਂ, ਕੈਫੇ ਬੰਦ ਨੇ। ਤੇ ਖੀਰ ਗੰਗਾ ਤੇ ਮਿਲ ਜਾਣਗੇ ਆਪਾਂ ਨੂੰ, ਰਹਿਣ ਦਾ ਟਿਕਾਣਾ ਮਿਲ ਜੂ। ਆ ਲੱਕੜਾਂ ਹੀ ਰੱਖੀਆਂ ਨੇ। ਤੇ juice bar, lunch, Shiv Shanti cafe, river side cafe. River side cafe ਕਾਫੀ ਫੇਮਸ ਹੈ, ਹੁਣ ਦੇਖਿਆ। ਤੇ ਵਿਊ ਘੈਂਟ ਆ, ਤੇ ਉੱਪਰ ਬੱਦਲ ਬਣ ਗਿਆ ਤੇ ਸਨੋਫਾਲ ਹੋਏਗੀ ਬਾਬੇ। ਰਾਤ ਦੀ ਸਨੋਫਾਲ ਪੱਕੀ ਆ, ਰਾਤ ਕੀ ਸਨੋਫਾਲ ਹੋਏਗੀ। ਹਾਂ, ਕੁਦਰਤ ਦੇ ਨਜ਼ਾਰੇ, ਜਿੱਥੋਂ ਤੱਕ ਦੇਖੋ ਬਰਫ਼ ਦੀ ਚਾਦਰ ਹੀ ਚਾਦਰ। ਕਹਿ ਦਈਏ ਕਿ ਟਰੈਕ ਇੰਨਾ ਸੌਖਾ ਹੈ, ਸੌਖਾ ਹੋਏਗਾ ਗਰਮੀਆਂ 'ਚ ਸੌਖਾ ਹੋਏਗਾ, ਬਟ ਹੁਣ ਬਹੁਤ ਔਖਾ ਹੈ। ਕੰਮ ਸਲਿੱਪਰੀ ਬਣਿਆ ਪਿਆ ਪੂਰਾ। ਦੇਖੋ, ਬੜੇ ਧਿਆਨ ਨਾਲ ਆਉਣਾ ਪੈਂਦਾ, ਰਿਸਕ ਬਹੁਤ ਹੈ। ਰਿਸਕ ਵੈਸੇ ਗਰਮੀਆਂ 'ਚ ਨਹੀਂ ਹੋਣਾ ਹੁਣ ਜ਼ਿਆਦਾ, ਕਿਉਂਕਿ ਬਰਫ਼ ਹੈ, ਖਾਈਆਂ ਹੈ।
गर्मी में बर्फ काम गर्मी में तो
ਬਾਕੀ ਨੋਰਮਲ 'ਚੋਂ ਤਾਂ ਇੰਨਾ ਔਖਾ ਨਹੀਂ ਹੋਣਾ।
जो इधर है ना, इधर इसलिए आ रहा हूँ कि इधर स्लिपरी है।
ਹਾਂ, ਬਟ ਹੁਣ ਬੜਾ ਔਖਾ ਹੈ। ਚੱਲ ਕੋਈ ਨਾ, ਬਸ ਲੱਗੇ ਚੱਲੇ ਆ ਨੇੜੇ, ਅਸੀਂ ਮਿਲਦੇ ਆ। ਕੰਮ ਪੂਰਾ ਹਲਕਿਆ ਪਿਆ ਹੈ, ਸਵਾਦ ਆ ਰਿਹਾ ਪੂਰਾ, ਸੱਚੀ ਮੈਂ ਸਵਾਦ ਆ ਰਿਹਾ ਪੂਰਾ ਨਜ਼ਾਰਾ। ਜੰਗਲ ਹੀ ਜੰਗਲ, ਗੱਲਬਾਤ ਜਮਾਂ ਸਿਰਾ ਹੋਈ ਪਈ ਆ। ਓਹ ਹੋ ਹੋ, ਵਧੀਆ ਗੱਲਬਾਤ ਹੋਈ, ਬਸ ਥੋੜਾ ਹੀ ਰਹਿ ਗਿਆ।
ये
ਹੂੰ ਆਪਾਂ ਲੱਗ ਚੱਲੇ ਆ ਨੇੜੇ ਤੇੜੇ, ਰਹਿ ਗਿਆ ਸਿਰਫ ਪੰਜ ਸੌ ਮੀਟਰ। ਪੰਦਰਾਂ ਮਿੰਟ ਦਾ ਰਾਹ ਦੱਸਦਾ ਮੈਪ, ਪੰਦਰਾਂ ਦੇ ਪੱਚੀ ਮਿੰਟ ਲਾ ਲਓ। ਤੇ ਸਾਡੇ ਨਾਲ अभी थोड़ा हिंदी में बोलूँगा, आपको वीडियो में लूँगा। हमारे साथ दो आदमी और हैं, वो भी ट्रैक कर रहे हैं।
कहाँ से भैया?
आप कहाँ से हो भैया?
हाय भैया, मैं दिल्ली से आया हूँ आपके साथ ही खीर गंगा ट्रैक करने।
हाँ जी, तो आप बेसिकली दिल्ली से हो या कहीं बाहर से हो?
नहीं नहीं भैया, दिल्ली से ही हम लोग, नोएडा दिल्ली।
अच्छा अच्छा, ओके ओके। पहले भी ट्रैकिंग करते हो?
हाँ हाँ भैया,
क्या- कहाँ, इधर हिमाचल में की है?
केरल में किया है, उत्तराखंड में करा है, ये हमारी तीसरी ट्रैकिंग है भैया। नैनीताल में करा है।
Okay okay, चलो।
एक्सपीरियंस अच्छा है, बाकी देखते हैं।
ठंड वाली और बर्फ वाली पहली है।
हाँ, ठंड वाली बर्फ वाली ऐसी पहली है स्टीप स्लोप पे भैया।
अच्छा, मतलब यहाँ स्नो कुछ ज़्यादा है ना।
हाँ जी भैया।
चलो कोई नहीं, अब तो लगे नेड़े।
<laughs> बिल्कुल बिल्कुल भैया।
बेस्ट ऑफ लक भाईजान।
हाँ, thank you thank you भैया, thank you.
Okay.
<laughs>
ਤੇ ਆਪਾਂ ਪਹੁੰਚ ਗਏ ਹਾਂ ਜੀ ਖੀਰ ਗੰਗਾ। ਖੀਰ ਗੰਗਾ ਦਾ ਨਾਮ ਖੀਰ ਗੰਗਾ ਕਿਉਂ ਪਿਆ, ਉਹ ਆਤ ਇੱਥੋਂ ਪੁੱਛਿਆ ਇੱਕ ਬੰਦੇ ਨੂੰ। ਇੱਕ ਤਾਂ ਇੱਥੇ ਸ਼ਿਵਜੀ ਮਹਾਰਾਜ ਨੇ ਕੀਤੀ ਹੈ ਤਪੱਸਿਆ ਗਿਆਰਾਂ ਸਾਲ I think.
Shiv जी भगवान जी ने
Shivji महाराज और भगवान एक ही बात होती है, अलग कैसे होती बता मेरे को।
नहीं, अलग है। भगवान अलग होता है, महाराज अलग होते हैं यार।
तू रहने दे। ਸ਼ਿਵਜੀ ਮਹਾਰਾਜ ਜੀ ਨੇ ਗਿਆਰਾਂ ਸਾਲ ਤਪੱਸਿਆ ਕੀਤੀ ਹੈ ਇੱਥੇ।
महाराज तो नाम बथेरे मिल जाएंगे। हाँ,
ਤੇ ਬਾਕੀ ਇੱਥੇ ਇੱਕ ਕੁੰਡ ਹੈ, ਉੱਥੇ ਗਰਮ ਪਾਣੀ ਨਿਕਲਦਾ ਹੈ। ਤੇ ਸਾਹ ਚੜ ਗਿਆ ਆਪਾਂ ਨੂੰ ਥੋੜਾ ਥੋੜਾ। ਟਾਈਮ ਕਿਤਨਾ ਹੁਆ ਹੈ?
पाँच बज गए, दस बजे चले थे हम डैम से।
ਨੈਟ ਪੰਜ ਵਜੇ ਆਪਾਂ ਪਹੁੰਚ ਗਏ ਹਾਂ ਜੀ ਖੀਰ ਗੰਗਾ, ਪਹੁੰਚ ਗਏ ਨੈਟ ਪੰਜ ਵਜੇ।
आ गए यार, आ गए जी, आ गए।
ਆ ਗਏ। ਬੈਸਟ ਆਫ ਲੱਕ, आपको आपका पहला ट्रैक मुबारक हो।
मरते झड़ते पड़ते लड़ते मेरा पहला ट्रैक और पहली बारी में दस बजे चले थे, पाँच बजे खीर गंगा पहुंच गए। तो लगभग सात घंटा लगा ट्रैक चढ़ने में।
ਗੁੱਡ।
चलो अभी आगे ऊपर चलो।
ਆਪਾਂ ਆ ਗਏ ਸੀਗੇ ਉੱਪਰ ਖੀਰ ਗੰਗਾ ਤੇ। ਇੱਥੇ ਆਪਾਂ ਨੂੰ ਇੱਕ ਹੋਟਲ ਮਿਲ ਗਿਆ ਲੋਟਸ ਦੇ ਨਾਂ ਤੋਂ। ਬੰਦਾ ਘੈਂਟ ਆ।
ठीक है, बस ठीक है, तो कॉल कर ही लेंगे।
ਅੱਛਾ ਬਾਈ ਕਹਿੰਦਾ ਨੈਟਵਰਕ ਹੈ ਨਹੀਂ, ਪਰ ਉਹਨਾਂ ਦੇ ਫੋਨ 'ਚ ਨੈਟਵਰਕ ਹੈਗਾ, ਗੱਲ ਕਰ ਸਕਦੇ ਆ। ਤੇ ਕੋਈ ਨਹੀਂ, ਹੁਣੇ ਕਰਾਂਗੇ ਜੀ। ਤੇ ਆਪਾਂ ਨੂੰ ਵਧੀਆ ਰੂਮ ਮਿਲ ਗਿਆ, ਦੋ ਹਜ਼ਾਰ ਰੁਪਿਆ ਦੋਨਾਂ ਦਾ, ਵਿੱਚ ਖਾਣਾ ਪੀਣਾ। ਤੇ ਰੂਮ ਮੈਂ ਤੁਹਾਨੂੰ ਦਿਖਾ ਦਿੰਦਾ, ਬਹੁਤ ਸੋਹਣਾ ਰੂਮ ਹੈ। ਮਤਲਬ ਰੂਮ ਤਾਂ ਹੈਗਾ ਛੇ ਸੱਤ ਬੰਦਿਆਂ ਦਾ। ਤੇ ਆਪਾਂ ਨੂੰ ਮਿਲ ਗਿਆ ਦੋ ਜਣਿਆਂ ਨੂੰ। ਮੈਂ ਦਿਖਾਣਾ ਤੁਹਾਨੂੰ ਰੂਮ। ਆਹ ਦੇਖੋ, ਆਹ ਰੂਮ ਹੈ, ਆਹ ਲੱਗੇ ਨੇ ਗੱਦੇ, ਨਜ਼ਾਰੇ ਨਾਲ ਸੋਵਾਂਗੇ। ਆਹ ਭੱਠੀ ਲੱਗੀ, ਲੱਕੜਾਂ ਪਾ ਲੈਣਗੇ ਤੇ ਆਰਾਮ ਨਾਲ ਸੋਵਾਂਗੇ। ਤੇ ਬਰਫਾਂ ਤੁਸੀਂ ਦੇਖ ਸਕਦੇ ਹੋ ਰੂਮ ਦੇ ਬਾਹਰ ਆ ਸਾਹਮਣੇ ਆ। ਤੇ ਅੱਜ ਦਾ ਵਲੋਗ ਹੁਣ ਇੱਥੇ ਹੀ ਬੰਦ ਕਰਦੇ ਆ ਤੇ ਕੱਲ ਨੂੰ ਸਵੇਰੇ ਤੁਹਾਨੂੰ ਨਵੇਂ ਵਲੋਗ ਨਾਲ ਮਿਲਾਂਗੇ। ਚੰਗਾ ਜੀ, ਸਤਿ ਸ੍ਰੀ ਅਕਾਲ, ਲਵ you ਸਾਰਿਆਂ ਨੂੰ। ਵਲੋਗ ਲਾਸਟ ਤੱਕ ਵੇਖਿਆ ਜੇ, ਬਹੁਤ ਵਧੀਆ ਵਲੋਗ ਬਣਿਆ। ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਜੀ ਅੱਗੇ।